ਸਤਿ ਸ੍ਰੀ ਅਕਾਲ ਦੋਸਤੋ, ਬੋਲੀ ਆ ਗਈ ਪਾਤੜਾਂ ਮੰਡੀ ਵਿੱਚ। ਦੇਖਦੇ ਹਾਂ ਕਿਹੜੇ ਕਿਹੜੇ ਰੇਟ ਲੱਗਦੇ ਨੇ, ਕਿੱਥੇ ਕਿੰਨਾ ਕਿੰਨਾ ਰੇਟ ਲੱਗੂਗਾ। ਹਾਂਜੀ, ਆਹ ਮੁੱਛਲ ਕੁਆਲਿਟੀ ਦੀ 3900 ਰੁਪਏ ਲੱਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਜੀਰੀ ਹੈ, ਪੂਰੀ ਸਾਫ਼ ਜੀਰੀ ਆ, 3900 ਲੱਗੀ ਹੈ ਇਹ ਜੀਰੀ।
55, 60, 65, 3265, 70, 3270 ਬੋਲਦਾ ਜੀ, 75, 80, 85, 90, 95, 3300, 3300 ਬੋਲਦਾ ਜੀ, 3300 ਰਾਦੇ, 350, 3750, 75, 3600, 3605, 10, 15, 20, 25, 30, 3630 ਬੋਲਦਾ ਜੀ, 35, 35, 40, 45, 50, 50, 3650, 55 ਬੋਲਦਾ ਜੀ, 3655।
ਸਿਰ ਮਾਰਦੇ ਬਾਬੂ ਨੂੰ ਟੁਕੜਾ ਟਕੜਾ ਕੁਛ।
ਗਣਪਤੀ।
ਕੁਛ ਨਹੀਂ ਹੈਗਾ ਬਾਊ ਜੀ।
ਨਾ ਮਾ ਬਾਬੂ ਨੂੰ ਸਿਰ ਮਾਰਦੇ ਬੋਲਦਾ ਮੈਂ।
ਉਹ ਤਾਂ ਬਾਊ ਜੀ ਐਂ ਪੈਰ ਕੱਢੀ ਜਾਂਦਾ।
25, 30, 35, 40, 45, 50, 55, 60, 65, 70, 75, 80, 80, 3400, 3405, 34 5।
ਹਾਂਜੀ, ਸਾਰਿਆਂ ਨਾਲੋਂ ਰੇਟ ਅੱਜ ਵੱਧ ਲੱਗਿਆ ਮੁੱਛਲ ਦਾ। ਮੁੱਛਲ ਜੀਰੀ 3900 ਤੱਕ ਲੱਗੀ ਹੈ ਤੇ ਸਾਡੀ ਜੀਰੀ ਲੱਗੀ ਹੈ 3850 ਰੁਪਏ। ਚਲੋ ਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਾਤੜਾਂ ਮੰਡੀ ਦੀ ਬੋਲੀ ਦੇਖੀ ਆਪਾਂ, ਆਪਣੀ ਜੀਰੀ ਲੈ ਕੇ ਆਏ ਸੀ। ਜੋ ਰੇਟ ਲੱਗਿਆ ਅੱਜ ਆਪਣਾ ਜੀਰੀ ਦਾ ਲੱਗਿਆ 3850 ਰੁਪਏ। ਇੱਕ 50 ਰੁਪਏ ਆਪਣੇ ਤੋਂ ਵੱਧ ਲੱਗਿਆ, ਉਹ ਲੱਗੀ ਆ 100 ਘੱਟ 4000। ਉਹ ਜੀਰੀ ਇੱਕੋ ਹੀ, ਸਾਡੇ ਰੰਗ ਦਾ ਇੱਕ ਫਰਕ। ਹਾਂਜੀ, ਜੋ ਰੇਟ ਮੁੱਛਲ ਦਾ 3900 ਤੱਕ ਰਿਹਾ ਤੇ 3800 ਵੀ। ਜਿਹੜੀਆਂ ਛੋਟੀਆਂ ਢੇਰੀਆਂ ਹੁੰਦੀਆਂ ਨੇ, ਉਹਨਾਂ ਦਾ ਘੱਟ ਰੱਖਿਆ ਗਿਆ, ਉਹਨਾਂ ਦਾ 3400 ਵੀ ਲੱਗਿਆ ਮੁੱਛਲ ਵਿੱਚ, 3500 ਵੀ ਲੱਗੀ ਹੈ। ਜਿਹੀ ਜਿਹੀ ਕੁਆਲਿਟੀ ਹੁੰਦੀ ਆ, ਉਹਦੇ ਹਿਸਾਬ ਨਾਲ ਹੀ ਰੇਟ ਲੱਗਿਆ। ਜਿਵੇਂ ਸਾਡੀ ਦੋ ਢੇਰੀਆਂ ਇਕੱਠੀਆਂ ਇੱਕੋ ਜਿਹੀਆਂ ਸੀ, ਇੱਕ 3900 ਲੱਗੀ ਹੈ ਜੀ, ਸਾਡੀ 3850 ਰੁਪਏ ਲੱਗੀ ਹੈ। ਕੁਆਲਿਟੀ ਦੋਨਾਂ ਦੀ ਐਨ ਵਧੀਆ ਕੁਆਲਿਟੀ ਦੀ, ਬਹੁਤ ਵਧੀਆ ਕੁਆਲਿਟੀ ਦੀ। 1692 3400, 3300 ਲੱਗੀ ਹੈ, 3300, 3350, 17 18 3500 ਲੱਗੀ ਹੈ। 17 18 ਦਾ ਰੇਟ ਬਹੁਤ ਘੱਟ ਜਾ ਰਿਹਾ ਕਹਿੰਦਾ। ਇਹ 3500 ਜਮਾਂ ਹੀ ਸਿਰੇ ਸਿਰੇ ਦੀ ਜੀਰੀ 3500 ਰੁਪਏ ਲੱਗੀ ਹੈ, ਬਹੁਤ ਘੱਟ ਲੱਗੀ ਹੈ। ਐਂ ਦਿਖਦੀ ਸੀ ਵੀ ਪੂਰਾ ਸਿਰਾ ਮਾਲ ਸੀ, ਬਹੁਤ ਰੇਟ ਘੱਟ ਲੱਗਿਆ ਉਹਦਾ। ਬਾਕੀ 11 21 ਦਾ ਵੀ ਰੇਟ ਘੱਟੇ ਰਿਹਾ, ਉਹ 3700 ਤੱਕ ਰਹੀ ਆ। 11 21 ਵੀ ਜਿਹੜੀ ਕੁਆਲਿਟੀ ਦੀ ਆ, ਉਹ 3700 ਰਹੀ ਆ, ਨਹੀਂ 34 3500 ਵੀ ਲੱਗੀ ਆ ਜੇ ਰੰਗ ਕਾਲਾ ਜਿਹਾ ਹੋ ਜਾਂਦਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਾਤੜਾਂ ਮੰਡੀ 'ਚ ਆਏ ਸੀ ਆਪਾਂ ਆਪਣੀ ਜੀਰੀ ਲੈ ਕੇ, ਮੁੱਛਲ ਤੇ 17 18।
1692। ਜਦੋਂ ਬੋਲੀ ਆਈ ਤਾਂ ਰੇਟ ਦੱਸਾਂਗੇ ਬਾਅਦ ਚ ਵੀ ਕਿੰਨਾ ਲੱਗਦਾ, ਕਿੰਨਾ ਨਾ, ਵੀ ਬਚਤ ਰੱਖੀ 'ਚ ਫਾਇਦਾ ਹੈਗਾ ਕਿ ਨਹੀਂ ਹੈਗਾ। ਉਦੋਂ ਜਦੋਂ ਅਸੀਂ ਨੇ ਵੱਢੀ ਸੀ 3400 ਦਾ ਰੇਟ ਸੀ ਉਦੋਂ, ਤੇ ਇੱਕ ਟਰਾਲੀ ਵੇਚੀ ਤੀ ਅਸੀਂ ਨੇ, ਇੱਕ ਰੱਖ ਲਈ ਤੀ। ਉਦੋਂ ਇੱਕ ਟਰਾਲੀ ਸਾਡੀ 3390 ਰੁਪਏ ਲੱਗੀ ਤੀ ਤੇ ਇੱਕ ਟਰਾਲੀ ਅਸੀਂ ਰੱਖੀ ਤੀ ਘਰੇ, ਉਹ ਦੇਖਦੇ ਹਾਂ ਵੀ ਕੀ ਰੇਟ ਲੱਗਦੀ ਹੈ, ਵੀ ਕਿੰਨਾ ਕੁ ਫਰਕ ਪੈਂਦਾ। ਉਨੀਆਂ ਦੋਏ ਇੱਕੋ ਜਿਹੀਆਂ ਟਰਾਲੀਆਂ ਸੀ, ਵੀ ਕਿੰਨੇ ਕੁ ਹਜ਼ਾਰ ਦਾ ਫਰਕ ਪਊਗਾ, ਕਿੰਨੀ ਕੁ ਸੁੱਕੀ ਹੈ, ਸਭ ਦੱਸਾਂਗੇ ਆਪਾਂ। ਤੇ ਕਿਸਾਨਾਂ ਦੀਆਂ ਜੀਰੀਆਂ ਹੁਣ ਖਤਮ ਹੋ ਗਈਆਂ ਸਾਰੀਆਂ, ਵਪਾਰੀਆਂ ਕੋਲੇ ਵਗ ਗਈਆਂ। ਗਾਂਹ ਦੇਖੋ ਵੀ ਰੇਟ ਵੱਧਦਾ ਕਿ ਨਾ ਵੱਧਦਾ, ਤਾਂ ਆਪਾਂ ਨੂੰ ਪਤਾ ਨਹੀਂ ਹਲੇ, ਕਿਸੇ ਨੂੰ ਨਹੀਂ ਪਤਾ ਵੀ ਰੇਟ ਵਧੂ ਕਿ ਨਹੀਂ ਵੱਧਦਾ। ਪਰ ਅੱਜ ਬਹੁਤ ਜੀਰੀਆਂ ਬਹੁਤ ਘੱਟ ਆਈਆਂ ਨੇ ਇੱਥੇ ਪਾਤੜਾਂ ਮੰਡੀ 'ਚ, ਜਿੰਨੀਆਂ ਕਿ ਹੈਗੀਆਂ ਨੇ ਕਿਸਾਨਾਂ ਦੀਆਂ ਕੋਲੇ ਆ ਗਈਆਂ ਹੁਣ, ਹੁਣ ਬਹੁਤ ਘੱਟ ਰਹਿ ਗਈਆਂ। ਬਾਕੀ ਰੇਟ ਜਦੋਂ ਬੋਲੀ ਆਈ ਉਦੋਂ ਪਤਾ ਲੱਗੂ। ਇਦੋਂ ਕਹਿੰਦੇ ਬੋਲੀ ਵੀ ਬੰਦ ਹੋਣ ਵਾਲੀ ਹੈ, ਵੀ ਕਹਿਰੇ ਕਹਿਰੇ ਬਾਣੀ ਬੁਲਾਉਣੇ ਪਿਆ ਕਰਨਗੇ ਫਿਰ ਵਪਾਰੀ ਵੀ ਲੈ ਸਾਥੋਂ। ਧੰਨਵਾਦ ਜੀ, ਆਪਾਂ ਜਦੋਂ ਬੋਲੀ ਆਈ ਫਿਰ ਦੱਸਾਂਗੇ।